ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ। ਇੱਕ ਆ ਬਿਲਕੁਲ ਹੁਣੇ ਹੀ ਸੂਈ ਆ, ਜੇ ਥੋੜਾ ਕੁ ਚਿਰ ਹੀ ਹੋਇਆ ਵਾ, ਜੇਰ ਇਹਨੇ ਪ੍ਰੋਪਰ ਪਾਤੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ ਆਪਣਾ ਜੀ?
ਵਧੀਆ ਵਧੀਆ ਜੇ। ਵੇਖ ਗਿਆ ਫਿਰ ਮਾਲ ਉਦਣ ਵਾਲਾ?
ਹਾਂਜੀ ਹਾਂਜੀ ਵੀਰ ਜੀ, ਵੇਖ ਗਿਆ ਜੀ ਮਾਲ।
ਠੀਕ, ਕਿੰਨੇ ਕੁ ਆਇਆ ਫੋਨ ਫਾਨ ਫਿਰ?
ਫੋਨ ਤੇ ਬਹੁਤ ਅਜੇ ਤੱਕ ਆਈ ਜਾਣ ਡੇ ਜੇ।
ਠੀਕ ਆ, ਠੀਕ, ਚਲੋ ਭਾ ਜਾਇਜ਼ ਹੀ ਉਦਣ, ਅੱਜ ਵੀ ਜਾਇਜ਼।
ਹਾਂਜੀ। ਭਾਅ ਵੀ ਬਿਲਕੁਲ ਜਾਇਜ਼ ਹੀ, ਪਸ਼ੂ ਵੀ ਸਾਫ਼ ਹੀ, ਤੇ ਅੱਜ ਵੀ ਬਾਬੇ ਦੀ ਕਿਰਪਾ ਨਾਲ ਪਸ਼ੂ ਸੂਏ ਸਵਾਏ ਵੀ, ਇੱਕ ਗੱਭਣ ਵੱਛੀ ਵਿੱਚ ਸਾਰੇ ਸਾਫ਼ ਆ ਪਸ਼ੂ।
ਠੀਕ ਹੈ, ਠੀਕ ਹੈ। ਚਲੋ ਨਾਮ ਦੱਸ ਤੇ ਕਰੀਏ ਆਪਣਾ।
ਨਾਮ ਵੀ ਜੀ ਆਪਣਾ ਸ਼ੁਭ ਨਾਮ ਜਗਰਾਜ ਸਿੰਘ ਜੇ, ਜੱਗੀ ਨਾਮ ਚੱਲਦਾ ਆ, ਤੇ ਪਿੰਡ ਆਪਣਾ ਪੱਡੇ ਆ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਅੱਛਾ, ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਸਤਾਰਾਂ ਪੰਜ ਪੰਜਾਹ ਜੀ।
ਠੀਕ ਹੈ ਜੀ।
ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ ਭਾਜੀ।
ਚਲੋ ਸ਼ੁਰੂਆਤ ਕਿਹੜੀ ਤਾਂ ਫਿਰ ਇੱਧਰੋਂ ਕਰ ਲਈਏ ਸਭ ਤੋਂ ਪਹਿਲਾਂ। ਇਹ ਕਿੰਨਵਾਂ ਸੂਆ ਸੂਈ ਜੇ?
ਇਹ ਹਰਪ੍ਰੀਤ ਵੀਰ ਜੀ ਦੂਜਾ ਸੂਆ ਸੂਈ ਆ, ਸੂਈ ਨੂੰ ਕੋਈ ਅਠਾਰਾਂ ਵੀਹ ਦਿਨ ਹੋ ਗਏ ਆ ਗਾਂ ਨੂੰ।
ਅੱਛਾ ਅੱਛਾ, ਤੇ ਬੱਚਾ ਕੀ ਇਹਦੇ ਮਗਰ?
ਹਾਂਜੀ, ਬੱਚਾ ਵੱਛਾ ਜੀ ਮਗਰ ਭਾਜੀ।
ਆ ਚਿੱਟਾ ਬੱਚਾ ਜੀ ਇਹਦਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਆ ਥਣ ਦੇਖ ਸਕਦੇ ਤੇ ਲਾਗੇ ਦਾ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਵੀ ਜੀ ਦਸਾਂ ਤੋਂ ਬਾਰਾਂ, ਅਸੀਂ ਦਸ ਕਿਲੋ ਦੀ ਗਰੰਟੀ ਦੇਵਾਂਗੇ ਜੀ।
ਅੱਛਾ, ਲਿਆ ਖੋਲੋ ਫਿਰ ਤੋਰ ਦਈਏ।
ਹਾਂਜੀ।
ਬਾਕੀ ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ। ਮੌਕੇ ਤੇ ਦੁੱਧ ਜਿਹੜਾ ਦਸ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਹੈ। ਲੈ ਜਾ ਵੀਰ ਜੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਵੀਰ ਜੀ ਜਿੱਦਾਂ ਦਾ ਤੇ ਬਾਜ਼ਾਰ ਚੱਲਣ ਡਿਆ ਵੱਛੀਆਂ ਦਾ, ਤੁਹਾਨੂੰ ਪਤਾ ਹੀ ਚੱਲਣ ਡਿਆ ਮੁੱਲ ਕਿੰਨਾ।
ਹਾਂਜੀ ਹਾਂਜੀ,
ਬਾਕੀ ਆਪਣਾ ਮੁੱਲ ਠੀਕ ਆ, ਜਿਹੜਾ ਰੇਟ ਨਾਰਮਲ ਹੀ ਹੁੰਦਾ ਵਾ।
ਠੀਕ ਆ।
ਮੁੱਲ ਵੱਛੀ ਦਾ ਭਾਵੇਂ ਪੈਂਤੀ ਵੀ ਕਰੀਏ ਤਾਂ ਵੀ ਵਿਕਦੀ ਆ, ਬੱਤੀ ਕਰੀਏ ਤਾਂ ਵੀ ਵਿਕਦੀ, ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਤੀਹ ਹਜ਼ਾਰ ਦੀ ਦੇ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਹੋਰ ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਨ ਤਾਂ? ਠੀਕ ਹੈ, ਕਿੰਨੇ ਦੀ ਦੇ ਦੋਗੇ?
ਹਾਂਜੀ, ਅਠਾਈ ਹਜ਼ਾਰ ਦੀ ਵੱਛੀ ਹਾਂ ਨਾ ਹੋ ਜਾਏਗੀ।
ਅੱਛਾ, ਤੇ ਦੁੱਧ ਦਸ ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ, ਬਾਹਰ ਆ, ਬਾਕੀ ਦਸਾਂ ਕਿਲੋਆਂ ਦੀ ਆਪਣੀ ਫੁੱਲ ਗਰੰਟੀ ਆ, ਚਾਰ ਡੰਗ ਕੰਮ ਭਾਵੇਂ ਕੋਈ ਚੋ ਕੇ ਖੜੇ ਆਪਣੀ ਲਈ।
ਠੀਕ ਹੈ ਜੀ।
ਹਾਂਜੀ
ਇੱਕ ਆ ਵੀ ਤਾਜੀ ਸੂਈ ਜੇ, ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਹਾਂਜੀ, ਬਿਲਕੁਲ ਤਾਜੀ। ਇਹਨੂੰ ਭਾਜੀ ਅੱਜ ਚੌਥਾ ਦਿਨ ਜੇ ਸੂਈ ਨੂੰ ਵੱਛੀ ਨੂੰ।
ਚੌਥਾ ਦਿਨ। ਆ ਬੱਚਾ ਜਿਹਦਾ ਆਹ ਨਾੜੂ ਦੇਖ ਸਕਦੇ ਜੇ, ਨਾਲ ਸੁੱਕਾ ਨਹੀਂ ਹੈ, ਪੂਰਾ ਗਿੱਲਾ ਹੀ ਹੈ ਹਲੇ।
ਹਾਂਜੀ ਹਾਂਜੀ, ਇਹ ਲਾਲ ਵੱਛਾ ਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ, ਥਣ ਇਹਦੇ ਕੋਲ ਵੀ ਚੰਗਾ ਲੱਗਾ, ਕਾਫੀ ਖੂਬਸੂਰਤ ਥਣ ਹੈ ਜਿਹੜਾ। ਇਹਦਾ ਕਿੰਨਵਾਂ ਸੂਆ ਵੀਰ ਜੀ?
ਇਹ ਵੀ ਜੀ ਪਹਿਲਾਂ ਨੇ ਵੱਛੀ ਆ ਤੇ ਮੂੰਹ ਚਾਰ ਦੰਦ ਆ ਜੀ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਜੇ ਮੌਕੇ ਤੇ?
ਬੋਲਾ ਵੱਛੀ ਕੋ ਪੰਦਰਾਂ ਕਿਲੋ ਜੀ ਤਿਆਰ ਆ।
ਤਿਆਰ ਬਿਲਕੁਲ ਪੰਦਰਾਂ ਲੀਟਰ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹ ਕਿੰਨਾ ਚਵਾਈ ਜਾਊਗੀ?
ਇਹ ਵੱਛੀ ਰਮਾਨ ਨਾਲ ਵੀਹ ਪਲੱਸ ਤੇ ਕੱਢੇਗੀ, ਵੀਹ ਕਿਲੋ ਦੇ ਰਮਾਨ ਨਾਲ ਕੱਢਣਾ ਹੀ ਕੱਢਣਾ ਚਾਹੀਦਾ ਵੱਛੀ ਨੂੰ।
ਲੈ ਖੋਲੋ ਹਾਂ, ਤੋਰੀਏ, ਨਾਲੇ ਦੰਦ ਵੀ ਇਹਦੇ ਚੈੱਕ ਕਰਾ ਦਈਏ ਆਪਾਂ।
ਹਾਂਜੀ।
ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਵੈੜ ਹੈ ਜਿਹੜੀ। ਬਾਕੀ ਗਾਂ ਨੂੰ ਵੀ ਹਵਾਨਾ ਇਹਨੇ ਚੰਗਾ ਤਿਆਰ ਕੀਤਾ ਵਾ, ਪੂਰੇ ਫਸਵੇਂ ਹਵਾਨੇ ਦੀ ਮਾਲਕ ਹੈ ਜਿਹੜੀ। ਆਜੋ ਲੈ ਆਓ ਜੀ। ਦੰਦ ਵੀਰ ਜੀ ਇਹਦੇ ਵਿਖਾ ਦਈਏ।
ਹਾਂਜੀ ਹਾਂਜੀ ਵੀਰ ਜੀ।
ਆਹ ਦੇਖ ਸਕਦੇ ਜੇ, ਚਾਰ ਦੰਦ ਆ ਜਿਹੜੀ, ਬਰਾਬਰ ਦਈ ਆ ਕਰਨਾ ਜੇ, ਪੂਰੇ ਬਰਾਬਰ ਵੀ ਨਹੀਂ ਹੋਏ ਚਾਰ ਦੰਦ।
ਬਸ
ਨਵੀਂ ਵੈੜ ਆ ਜਿਹੜੀ, ਦੁੱਧ ਵੀਹ ਲੀਟਰ ਪਹਿਲੇ ਸੂਏ ਜਿਹੜਾ ਕਹਿੰਦੇ ਚਵਾ ਜੂਗੀ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਵੀਰ ਜੀ, ਜਿੱਦਾਂ ਦੀ ਤੇ ਵਛੀ ਦੀ ਬਰੀਡ ਆ ਜੀ।
ਚਲੋ ਬੰਨ ਲਓ ਇੱਕ ਵਾਰੀ, ਕੋਈ ਨਹੀਂ,
ਬੰਦ।
ਦੱਸੀਏ ਫਿਰ।
ਮੁੱਲ ਜਿੱਦਾਂ ਦਾ ਤੇ ਬਰੀਡ ਆ ਵਛੀ ਜੇ, ਤੇ ਦੁੱਧ ਦੀ ਵੀ ਵਧੀਆ ਐਵਰੇਜ ਰਹਿਣੀ ਆ ਵਛੀ ਕੋਲ, ਤੇ ਵਛੀ ਪੰਜਾਹ ਬਾਹਰ ਵੀ ਵੇਚ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਆ ਵੀ ਥੋੜਾ ਜਿਹਾ ਨਾ ਅਸੀਂ ਜਿਹੜੀ ਵਛੀ 'ਚ ਹੈਗੀ ਗੱਲ ਉਹ ਵੀ ਦੱਸ ਦਾਂਗੇ। ਆਪਣੇ ਘਰ ਆਣ ਕੇ ਨਾ ਵਛੀ ਨੂੰ ਥੋੜੀ ਸੱਟ ਲੱਗ ਗਈ ਆ, ਤੇ ਉਹ ਨਾ ਵਛੀ ਬਾਹਰ ਦੂਜੀ ਗਾਂ ਨੇ ਢੁੱਡ ਮਾਰੀ ਇਹਨੂੰ ਤੇ ਤਿਲਕ ਗਈ ਵਛੀ, ਤੇ ਚੱਡੇ ਦੇ ਲਾਗੇ ਇੱਥੇ ਲੱਤ ਨੂੰ ਅੰਦਰ ਬਾਹਰ ਸੱਟ ਲੱਗੀ ਹੈ ਥੋੜੀ ਜੀ।
ਕੀ ਹੋ ਗਿਆ ਇਹਨੂੰ? ਅੱਛਾ ਅੱਛਾ, ਜਿਹੜੀ ਹੈ ਇਹ ਰਗੜ ਜੀ ਲੱਗੀ ਆ ਕਿ?
ਹਾਂਜੀ ਹਾਂਜੀ, ਰਗੜ ਲੱਗੀ ਆ ਜੀ।
ਠੀਕ ਹੈ, ਤੇ ਉਸ ਤਰ੍ਹਾਂ ਸੈੱਟ ਆ ਪੂਰੀ?
ਹਾਂਜੀ, ਬਾਕੀ ਸਾਰੀ ਸੈੱਟ ਆ, ਕੋਈ ਥਣਾ 'ਚ ਪ੍ਰੋਬਲਮ ਨਹੀਂ, ਕੋਈ ਚੱਡੇ ਨੂੰ ਨਹੀਂ, ਕੋਈ ਟੈਨਸ਼ਨ ਨਹੀਂ ਆ।
ਠੀਕ ਹੈ
ਮਿਲ ਮੁੱਲ 'ਚ ਵੀ ਐਨ ਠੰਡੀ ਹੈ, ਕੋਈ ਚੱਕਰ ਨਹੀਂ ਹੈ, ਠੰਡੀ ਵੈੜ ਆ ਜੀ।
ਠੀਕ ਹੈ। ਹਾਂ ਦੇਖ ਸਕਦੇ ਹੋ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂਜੀ
ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਭਾਜੀ, ਹਾਂ ਨਾ ਹੀ ਜਿਹੜੀ ਵਛੀ ਹੈ ਨਾ ਪੰਤਾਲੀ ਹਜ਼ਾਰ ਦੀ ਦੇਵਾਂਗੇ। ਹਾਂਜੀ, ਬਿਲਕੁਲ ਜੈਸ ਨੋ ਜਿਹੜੀ ਵਛੀ।
ਪੰਤਾਲੀ ਹਜ਼ਾਰ ਦੀ ਦੇ ਦੋਗੇ?
ਬਾਕੀ ਬਰੀਡ ਜਿੱਦਾਂ ਦੀ ਵਛੀ ਨੂੰ ਲੱਗੀ ਆ, ਦੁੱਧ ਕੱਢੇਗੀ ਵਛੀ ਪੰਜਾਹ ਤੋਂ ਬਾਹਰ ਹੀ ਵਿਕਣ ਵਾਲੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਮੌਕੇ ਤੇ ਪੰਦਰਾਂ ਲੀਟਰ ਇਹਦੇ ਕੋਲ ਚਵਾ ਦੋਗੇ?
ਬਿਲਕੁਲ ਬਿਲਕੁਲ। ਬੌਲਾ ਪੰਦਰਾਂ ਕਿਲੋ ਚ ਆਪਣਾ ਚਵਾ ਕੇ ਦਵਾਂਗੇ, ਨਾੜੂ ਚ ਬੱਚਾ ਬਿਲਕੁਲ ਚੌਂ ਦਿਨਾਂ ਦਾ।
ਬਾਕੀ ਪੰਤਾਲੀ ਚੋਂ ਵੀ ਛੋਟ ਛਾਟ ਕਰ ਦੋਗੇ ਮੌਕੇ ਤੇ?
ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਹੁਣ ਇੱਕ ਆ ਤਾਜੀ ਸੂਈ ਹੈ, ਤੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵਛੀ ਜੇ ਭਾਜੀ, ਵਛੀ ਜੇ।
ਹਾਂਜੀ, ਇਹਦੇ ਮਗਰ ਵੱਛੀ ਆ ਜਿਹੜੀ।
ਹਾਂਜੀ ਹਾਂਜੀ,
ਤੇ ਆਹ ਦੇਖ ਸਕਦੇ, ਸੂਆ ਇਹਦਾ ਪਹਿਲਾਂ ਹੀ ਜਾਪਦਾ ਜੀ, ਪਹਿਲਾਂ ਹੀ ਸੂਆ ਸੂਈ ਜੇ।
ਪਹਿਲਣ ਪਹਿਲਣ ਵੀ ਜੀ।
ਤੇ ਜੇ ਹੁਣ ਇਹ ਸੂਈ ਥੋੜਾ ਕੁ ਚਿਰ ਹੋਇਆ, ਥਣ ਵੀ ਇਹਦੇ ਦੇਖ ਸਕਦੇ, ਥਣ ਤੇ ਤਾਂ ਹੁਣ ਤੋਂ ਹੀ ਹੱਥ ਚ ਆਉਣ ਵਾਲਾ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ ਹੋਰ ਵਧੀਆ ਕਰੂਗੀ। ਤੇ ਇਹ ਵਿੱਚ ਕਿੰਨਾ ਕੁ ਦੁੱਧ ਪਹਿਲੇ ਸੂਬੇ ਚਵਾ ਜੂਗੀ?
ਇਹ ਵਛੀ ਵੀ ਵੀਹ ਪਲੱਸ ਹੀ ਚੱਲੇਗੀ ਭਾਜੀ।
ਲਿਆਓ ਫਿਰ ਤੋਰ ਦਈਏ ਇਹਨੂੰ ਵੀ। ਤੇ ਆ ਜੇਰ ਇਹਦੀ ਪਈ ਜੇ,
ਹਾਂਜੀ ਹਾਂਜੀ, ਜੇਰ ਇਹਦੀ ਜੇ।
ਹੱਲੇ ਕੋਈ ਚਵਾਈ ਕੀਤੀ ਇਹਦੀ ਕਿ ਨਹੀਂ?
ਚਵਾਈ ਭਾਜੀ ਇੱਕੋ ਹੋਈ ਹੈ ਜੇ, ਮਤਲਬ ਦਸ ਪੰਦਰਾਂ ਮਿੰਟ ਹੀ ਹੋਏ ਜੇਰ ਸੁੱਟੀ ਨੂੰ, ਤੇ ਥੋੜਾ ਜਿਹਾ ਬੋਲਾ ਖਿੱਚਿਆ ਜੇ ਇਹਦਾ ਵਛੀ ਦਾ।
ਧਾਰਾਂ ਧੁਰਾਂ ਹੀ ਇੱਕ ਹਿਸਾਬ ਦੀਆਂ ਮਾਰੀਆਂ ਹੱਲੇ ਥੋੜੀਆਂ ਬਾਤੀਆਂ, ਬਾਕੀ ਥੱਲਿਆਂ ਚੰਗੀ ਤਿਆਰ ਹੋਈ ਆ। ਇੱਕ ਵਾਰੀ ਵੀਰ ਜੀ ਥੋੜੀ ਸਿੱਧੀ ਤੋਰ ਦਿਓ, ਲੰਮੀ ਤੋਰ ਦੀ ਥੋੜੀ। ਗਾਂ ਨੂੰ ਵੀ ਹਵਾਨਾ ਚੰਗਾ ਤਿਆਰ ਕੀਤਾ ਇਹਨੇ, ਕੰਪੈਕਟ ਜਿਹਾ ਹਵਾਨਾ ਬਣਾਇਆ। ਆਜੋ ਲੈ ਆਓ ਜੀ।
ਦੰਦ ਚੈੱਕ ਕਰਾ ਦਿਓ ਹਰਪ੍ਰੀਤ ਵੀਰ ਜੀ, ਮੂੰਹੋਂ ਚੌਗੀ ਜੇ ਵੀ ਵਛੀ।
ਇਹ ਕਿੰਨੇ ਦੰਦ ਜੇ? ਇਹ ਵੀ ਚਾਰ ਦੰਦ ਆ ਜੇ, ਪੂਰੀ ਹੋਈ ਨਹੀਂ, ਇਹ ਵੀ ਦਹੀਂ ਬਰਾਬਰ ਕਰਨਾ। ਠੀਕ ਹੈ ਜੀ।
ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਰੱਖਦੀ ਹੈ?
ਮੁੱਲ ਹਰਪੀ ਵੀਰ ਜੀ, ਜਿੱਦਾਂ ਦੀ ਤੇ ਵੈੜ ਆ, ਵੈੜ ਤੇ ਪੈਂਹਠ ਹਜ਼ਾਰ ਵੀ ਕਰਾਉਂਦੀ ਆ ਮੁੱਲ, ਸੱਠ ਵੀ ਕਰਾਉਂਦੀ ਆ, ਪਰ ਤੁਹਾਨੂੰ ਪਤਾ ਆਪਣੇ ਨਾਰਮਲ ਹੀ ਰੇਟ ਹੁੰਦੇ ਆ।
ਹਾਂਜੀ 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 ਹਾਂਜੀ
ਨਵੀਆਂ ਖੂਨ ਵਾਲੀਆਂ ਵੈੜਾਂ ਨੇ, ਦੰਦਾਂ 'ਚ ਨੇ, ਮਗਰ ਇਹਦੇ ਵਾਧਾ ਵੀ ਵੱਛੀ ਵੀ ਮਗਰ ਚੰਗੀ ਆ।
ਹਾਂਜੀ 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 ਹਾਂਜੀ
ਹਾਂਜੀ, ਬਾਕੀ ਪਚਵੰਜਾ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਚਾਰ ਦੰਦ ਵੈੜ ਤੇ ਦੋਗੇ।
ਹਾਂਜੀ, ਚਾਰ ਦੰਦ ਵੈੜ।
ਚਲੋ ਬਾਕੀ ਮੌਕੇ ਤੇ ਥੋੜਾ ਪਤਾ ਹੋਰ ਕਰ ਦੋਗੇ।
ਹਾਂਜੀ, ਉਹ ਵੀ ਕਰ ਦਾਂਗੇ, ਉਹ ਕੋਈ ਨਹੀਂ, ਵੀਰ ਭਰਾ ਕੋਈ ਫੋਨ ਲਾਵੇ ਕਰ ਦਾਂਗੇ ਥੋੜਾ ਬਹੁਤਾ ਮਾਨ।
ਇੱਕ ਵਾਰੀ ਹਵਾਨਾ ਇਹਦਾ ਫਿਰ ਤਾਂ ਦੇਖ ਸਕਦੇ, ਕਾਫੀ ਖੂਬਸੂਰਤ ਕੰਪੈਕਟ ਜਿਹਾ ਹਵਾਨਾ ਤਿਆਰ ਕੀਤਾ ਇਹਨੇ।
ਬਾਕੀ ਇਹਨੇ ਕੋਈ ਭਾਲ ਨਹੀਂ ਵੱਛੀ ਨੇ ਲਈ, ਦੋਵਾਂ ਵੱਛੀਆਂ ਨੇ ਕੋਈ ਭਾਲ ਨਹੀਂ ਲਈ ਇੱਕ ਰੁਪਈਏ ਦੀ ਵੀ, ਬਿਲਕੁਲ ਆਰਡਰ ਜਿਹੜੇ ਨੇ ਫਿਕਸ ਲੱਗੇ ਨੇ ਇਹਨਾਂ ਦੇ।
ਹਾਂਜੀ ਠੀਕ ਹੈ। ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਹੁਣ ਇੱਕ ਹੋਰ ਇਹ ਗੱਭਣ ਆ ਗਈ ਹਨਾ।
ਹਾਂਜੀ ਹਾਂਜੀ।
ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਇਹਦੇ ਬਾਰੇ ਦੱਸ ਦਈਏ ਫਿਰ।
ਇਹ ਵੀ ਜੀ ਤੀਜਾ ਸੂਆ ਸੂਣੀ ਜੇ ਤੇ ਜਰਸੀ ਬਰੀਡ ਦੇ ਵਿੱਚ ਆ, ਪੰਜਾਬ ਵਾਲੀ ਜਰਸੀ।
ਅੱਛਾ,
ਵੇਖੋ ਕਿੰਨੀ ਸੋਹਣੀ ਬਰੀਡ ਹੈ ਇਹਦੀ ਵੱਛੀ ਦੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਠੀਕ ਹੈ ਜੀ। ਹਾਂਜੀ।
ਤੇ ਇਹਨੇ ਦੂਜੇ ਸੂਏ ਜਿਹੜਾ ਅਠਾਰਾਂ ਕਿਲੋ ਦੁੱਧ ਚਵਾਇਆ ਜੀ।
ਤੇ ਅੱਛਾ, ਤਿਆਰ ਕੀ ਕਿੰਨਾ ਚਵਾ ਦੋਗੇ?
ਹਾਂਜੀ ਹਾਂਜੀ। ਤੇ ਐਰਕਾ ਹਜੇ ਦਸ ਦਿਨ ਬਾਕੀ ਆ ਸੂਣ ਦੇ ਵਿੱਚ ਇਹਦੇ, ਤੇ ਦੁੱਧ ਵੀਹ ਪਲੱਸ ਇਹ ਵੀ ਕੱਢੇਗੀ ਐਰਕਾ।
ਅੱਛਾ, ਲਿਆ ਫਿਰ ਤੋਰ ਦਈਏ ਇਹਨਾਂ ਨੂੰ। ਆਹ ਦੇਖ ਸਕਦੇ ਜਰਸੀ ਜਿਹਾ ਜਿਹੜੀ ਦੁੱਧ ਵੀਹ ਲੀਟਰ ਇਹ ਵੀ ਜਿਹੜਾ ਕਹਿੰਦੇ ਕਿ ਆਰ ਕੇ ਚਵਾ ਦੂਗੀ। ਥਣ ਬੜਾ ਚੰਗਾ ਲੱਗਾ ਜਿਹੜਾ ਇਹਦਾ।
ਆਜੋ ਪੁੱਤ ਆਜੋ। ਗਾਂ ਆ ਜਾ, ਡਰਦੀ ਬੜੀ।
ਬਾਕੀ ਥੋੜਾ ਝੱਬੂ ਤੋਂ ਘੱਟ ਤੁਰਦੀ ਆ, ਕਈ ਵਾਰੀ ਝੱਬੂ ਦੀ ਆਦਤ ਨਹੀਂ ਹੁੰਦੀ ਪਸ਼ੂ ਨੂੰ। ਬੰਦ ਵੀ ਜੀ ਅਜੇ ਤਿਆਰ ਹੋਣਾ ਵਾ ਇਹਨੇ, ਹਵਾਨਾ ਪੂਰਾ ਭਰਨਾ ਵਾ ਅਜੇ, ਹਲੇ ਤਿਆਰ ਹੋਣ ਦੀ ਆ।
ਬਾਕੀ ਯਾਰ ਪੀਵੀ ਜੀ ਠੰਡੀ ਸੀਲ ਆ, ਬਹੁਤ ਢਿੱਲਾ ਨੇ ਚੱਡੇ ਜਿਹਾ ਭਰ ਕੇ ਸੂਣਾ ਵੱਛੀ ਨੇ।
ਠੀਕ ਹੈ ਜੀ। ਤੇ ਕੀ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਭਾਜੀ ਇਹਦਾ ਮੁੱਲ ਤੁਸੀਂ ਕਰ ਦੋ, ਮੈਂ ਕਿਹਾ
ਜਾਇਜ਼ ਜਿਹਾ ਕਰ ਦਈਏ।
ਜਿੱਦਾਂ ਦੀ ਤੇ ਬਰੀਡ ਆ ਵੱਛੀ ਦੇ ਵਿੱਚ, ਦੁੱਧ ਵਾਲੀ ਵੱਛੀ ਜੇ, ਤੇ ਪਚਵੰਜਾ ਹਜ਼ਾਰ ਵੀ ਕਰਵਾਉਂਦੀ ਆ, ਪਰ ਅਸੀਂ ਪੰਤਾਲੀ ਦੇ ਵਿੱਚੋਂ ਵੀ ਛੱਡ ਦੇਣਾ, ਬਤਾਲੀ ਹਜ਼ਾਰ ਦੀ ਵੱਛੀ ਦੇ ਦੇਣੀ ਆ ਜੀ।
ਹਾਂਜੀ ਹਾਂਜੀ ਠੀਕ ਹੈ। ਅੱਛਾ, ਬਤਾਲੀ ਹਜ਼ਾਰ ਦੀ ਇਹ ਵੀ ਦੇ ਦੇਣੀ ਆ।
ਹਾਂਜੀ, ਫੁੱਲ ਬਰੀਡ ਦੇ ਵਿੱਚ ਵੈੜ ਆ, ਸੂਆ ਤੀਜਾ ਸੂਣੀ ਆ, ਮੋਟੀ ਅੱਖ ਦੀ ਜਰਸੀ ਆ, ਡੂੰਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਬਾਕੀ ਭਾਜੀ ਜਿਹੜੇ ਵੀ ਆਪਣੇ ਵੀਰ ਭਰਾ ਨੂੰ ਰਿਕੁਐਸਟ ਆ ਵੀ ਪਸ਼ੂ ਆਣ ਕੇ ਚੋ ਚਵਾ ਕੇ ਖੜੋ, ਜਿਹੜੇ ਸੂਏ ਸਵਾਏ ਨੇ, ਤੇ ਗੱਭਣ ਨੂੰ ਪਾਸ ਕਰਕੇ ਖੜੋ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਹੈ, ਇੱਥੇ ਆ ਕੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।